ਦੋ ਹਜ਼ਾਰ ਬਾਈ ਚ ਤੁਸੀਂ ਇਹ ਹਿਸਾਬ ਲਾਓ ਵੀ ਉਦੋਂ ਦੇ ਤਾਂ ਸਾਨੂੰ ਮੋਦੀ ਨੇ ਗ੍ਰਾਂਟਾਂ ਦਿੱਤੀਆਂ ਨਹੀਂ ਤੇ ਅੱਜ ਸਾਨੂੰ ਗ੍ਰਾਂਟਾਂ ਕਿਹੜੀਆਂ ਮੋਦੀ ਦੇ ਦੂਗਾ। ਹੁਣ ਢਾਈ ਲੱਖ ਰੁਪਏ ਦੀ ਗ੍ਰਾਂਟ ਅਸੀਂ ਕਹਿੰਦੇ ਅਸੀਂ ਦਿੰਦੇ ਆ, ਪਰ ਤੁਸੀਂ ਇਹ ਪਿੰਡਾਂ 'ਚ ਝਾਤੀ ਮਾਰੋ, ਕਿਤੇ ਵੀ ਮਜ਼ਦੂਰਾਂ ਨੂੰ ਢਾਈ ਢਾਈ ਲੱਖ ਰੁਪਏ ਦੀਆਂ ਗ੍ਰਾਂਟਾਂ ਨਹੀਂ ਮਿਲੀਆਂ। ਇਹ ਭੈਣੋ ਭਰਾਓ ਇੱਕ ਸ਼ੋਸ਼ੇ ਆ, ਨਵੇਂ ਇਲੈਕਸ਼ਨ ਆ ਗਏ ਆ, ਬੜੀਆਂ ਤੁਹਾਨੂੰ ਹੁਣ ਸਕੀਮਾਂ ਦੇਣਗੇ ਗੱਲਾਂ ਨਾਲ ਵੀ ਅਸੀਂ ਆਹ ਤੁਹਾਨੂੰ ਦੇਵਾਂਗੇ, ਆਹ ਦੇਵਾਂਗੇ, ਪਰ ਤੁਸੀਂ ਅਸੀਂ ਕਹਿੰਦੇ ਵੀ ਦਿਮਾਗ ਲੜਾਓ ਵੀ ਪਝੱਤਰ ਛਿਹੱਤਰ ਸਾਲ ਤੋਂ ਸਾਨੂੰ ਇਹਨਾਂ ਨੇ ਕੁਛ ਨਹੀਂ ਦਿੱਤਾ, ਹੁਣ ਸਾਨੂੰ ਇਹ ਕੀ ਦੇ ਦੇਣਗੇ। ਪਰ ਇਹ ਭੈਣੋ ਭਰਾਓ ਜੇ ਬਚੀ ਹੈ ਤਾਂ ਕੱਲੀ ਮਨਰੇਗਾ ਆਪਣੇ ਕੋਲੇ ਮਜ਼ਦੂਰਾਂ ਕੋਲੇ ਬਚੀ ਆ। ਇਹ ਮਨਰੇਗਾ ਬਚਾਉਣ ਦੀ ਸਾਨੂੰ ਲੋੜ ਆ ਸਖਤ।
ਨਰੇਗਾ ਦਾ ਬੰਦ ਕੀਤਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਨਰੇਗਾ ਦਾ ਬੰਦ ਕੰਮ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਾਗ ਉੱਠਣ ਸੋਸ਼ਲ ਮੀਡੀਆ ਰਾਹੀਂ ਬਹੁਤ ਪ੍ਰਚਾਰ ਅਸੀਂ ਕੀਤਾ, ਪਰ ਮਜ਼ਦੂਰ ਉੱਠਣ ਲਈ ਤਿਆਰ ਨਹੀਂ, ਕਿਉਂਕਿ ਜਿਹਨੂੰ ਅਸੀਂ ਵੋਟਾਂ ਪਾ ਕੇ ਬਣਾਉਣੇ ਆ ਫਿਰ ਉਹਦੇ ਤੋਂ ਹੀ ਅਸੀਂ ਡਰੀ ਜਾਂਦੇ ਆ ਪੰਜ ਸਾਲ, ਕਿਉਂਕਿ ਉਹਦੇ ਅੱਗੇ ਗੱਲ ਸਾਡਾ ਰੱਖਣ ਦਾ ਫਰਜ਼ ਬਣਦਾ ਵੀ ਭਾਈ ਤੂੰ ਸਾਡਾ ਕੰਮ ਕਿਉਂ ਨਹੀਂ ਕਰਾਉਂਦਾ। ਹੁਣ ਪਿੰਡਾਂ ਦੇ ਵਿੱਚ ਸਰਪੰਚ ਬੈਠੇ ਆ, ਧਰਨੇ ਲਾਈ ਰੱਖੇ ਆ ਵੀ ਸਾਡਾ ਜੇ ਮਨਰੇਗਾ ਬੰਦ ਹੋ ਗਈ ਤੇ ਸਾਨੂੰ ਕਿਹਨੇ ਪੁੱਛਣਾ, ਦਫ਼ਤਰਾਂ ਨੂੰ ਤਾਲੇ ਲੱਗ ਜਾਣੇ, ਸਾਨੂੰ ਮੁਲਾਜ਼ਮ ਕਿਹਨੇ ਕਹਿਣਾ। ਇਹ ਭੈਣੋ ਭਰਾਓ ਗੱਲਾਂ ਸੱਚੀਆਂ ਵੀ ਆ, ਕਿਉਂ ਕਰਕੇ ਇਸ ਕਰਕੇ ਲੜਾਈ ਆਪਾਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ।